ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੌ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਚਾਰ ਸੌਰੀ ਪੰਜ ਬੱਚਿਆਂ ਦਿਖਾਵਾਂਗੇ ਐਚ ਐਫ ਦੀਆਂ, ਡਿਟੇਲ ਵੀਰ ਤੋਂ ਲੈ ਕੇ ਦਿੰਦੇ ਆ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਹਾਂਜੀ ਵੀਰੇ, ਨਾਮ ਐਡਰੈਸ ਬੋਲੀ ਆਪਣਾ
ਬਾਈ ਨਾਮ ਕਰਨਾ, ਪਿੰਡ ਧੌਲਾ ਤੇ ਜ਼ਿਲ੍ਹਾ ਬਰਨਾਲਾ ਬਾਈ।
ਤੇ ਮੋਬਾਈਲ ਨੰਬਰ ਆਪਣਾ।
ਬਾਈ ਨੱਬੇ ਚਾਰ ਪੰਦਰਾਂ ਤਰੇਹਠ ਇੱਕ ਸਤਾਰਾਂ ਬਾਈ।
ਨੱਬੇ ਚਾਰ ਪੰਦਰਾਂ ਤਰੇਹਠ ਇੱਕ ਸਤਾਰਾਂ।
ਹਾਂ ਬਾਈ।
ਅੱਜ ਆਪਣੇ ਕੋਲ ਹੈਗੀਆਂ ਹੈਗੀਆਂ ਪੰਜ ਬੱਚੀਆਂ ਫੋਰ ਸੇਲ ਆ।
ਹਾਂ, ਫਾਰਮ ਵਾਲੀਆਂ ਪੰਜੀ ਬਾਈ।
ਠੀਕ ਹੈ, ਤਰੀਕ ਅੱਜ ਮੇਰੇ ਹਿਸਾਬ ਨਾਲ ਛੱਬੀ ਕਿ ਸਤਾਈ, ਛੱਬੀ ਨੂੰ ਸਤਾਈ ਤਰੀਕ ਨੂੰ ਵੀਡੀਓ ਕਵਰ ਕਰਦੇ ਆ।
ਸਤਾਈ ਤਰੀਕ ਹੈ ਬਾਈ ਅੱਜ, ਚੌਥਾ ਮਹੀਨਾ। ਹਾਂ।
ਠੀਕ ਹੈ, ਤੇ ਮੋਬਾਈਲ ਨੰਬਰ ਨੱਬੇ ਚਾਰ ਪੰਦਰਾਂ ਤਰੇਹਠ ਇੱਕ ਸਤਾਰਾਂ।
ਹਾਂ ਬਾਈ।
ਪਿਛਲਾ ਮਾਲ ਵੇਚ ਗਿਆ ਸਾਰਾ ਵਧੀਆ?
ਹਾਂ ਹਾਂ ਬਾਈ, ਉਦੋਂ ਬਾਅਦ ਹੀ ਮਾਲ ਬਹੁਤ ਵੇਚਤਾ ਆਪਾਂ।
ਮੰਨ ਲਾ ਹੁਣ ਬਿਨਾਂ ਵੀਡੀਓ ਗਾਹਕ ਤੇਰੇ ਕੋਲ ਆਉਣ ਲੱਗ ਗਿਆ, ਡਿਮਾਂਡ ਬਹੁਤ ਕਰਦੇ ਆ ਬੱਚਿਆਂ ਦੀ।
ਹਾਂ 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 ਬਾਈ, ਪੂਰੀ ਫੁੱਲ ਕਰਦੇ ਆ।
ਠੀਕ ਆ, ਪਹਿਲਾ ਨੰਬਰ
ਜਿੰਨਾ ਮਾਲ ਭੇਜੋ ਸਾਰਾ ਫਾਰਮਾਂ ਚ ਭੇਜਿਆ ਯਾਰ।
ਠੀਕ ਆ, ਪਹਿਲਾ ਨੰਬਰ ਆਪਾਂ ਜਿਹੜੀ ਬੱਚੀ ਦੇਖੀ ਜਾਂਦੇ ਆ, ਕਿੰਨੀ ਕੁ ਉਮਰ ਹੈ ਇਹਦੀ?
ਬਈ ਇਹਦੀ ਉਮਰ ਬਾਰਾਂ ਮਹੀਨਿਆਂ ਦੀ ਆ।
ਦੰਦੋਂ ਖੀਰੀ ਹੈ?
ਦੰਦੋਂ ਕੱਚੀ ਖੀਰੀ ਆ ਬਈ।
ਕੱਚੀ ਖੀਰੀ ਬਿਲਕੁਲ, ਮੜੇ ਨਾਲ ਖੜੀ ਇਹਦੇ। ਸੋ ਕੱਦ ਦਾ ਅੰਦਾਜ਼ਾ ਲਾ ਦਿਓ, ਜਮਾ ਫੁੱਲ ਵੱਡਾ ਸਾਈਜ਼ ਆ। ਤੇ ਇਹਦਾ ਬਾਇਓ ਡਾਟਾ ਕੁਝ ਪੁੱਛਿਆ ਜਾਂ ਕਿ ਪਤਾ ਹੀ ਨਹੀਂ ਕੁਛ?
ਬਈ ਆਹ ਸਾਰੇ ਨੂੰ ਚਾਲੀ ਚਾਲੀ ਕਿਲੋ ਦਾ ਯਾਰ।
ਠੀਕ ਹੈ,
ਠੀਕ ਹੈ ਨਾ, ਕੁਛ ਨਹੀਂ ਪਤਾ ਭਰਾਵਾ ਜੀ ਆਪਣਾ ਵੀ।
ਵੀ ਐਵੇਂ ਕਿਹੜੇ ਦੀ ਹੈ ਹਨਾ।
ਹਾਂ, ਬੱਲ ਵਾਹਲ ਦੀ ਕਹਦੀ ਹੈ ਵੀ ਸੈਕਟਰ ਦੀ ਕਹਦੀ, ਠੀਕ ਹੈ ਨਾ।
ਠੀਕ ਹੈ, ਉਹ ਗੱਲ ਦਾ ਫਾਇਦਾ ਕੋਈ ਨਹੀਂ, ਮੰਨ ਲਾ ਬਹਿਣਾ ਆਪਣੇ ਬੰਦਿਆਂ ਨੇ।
ਹਾਂ ਹਾਂ, ਆ ਬਈ ਚੈੱਕ ਕਰਾ ਲੈ ਭਰਾ, ਜਿਹੜੀ ਲੱਗੇ ਲਾ ਉਹੀ ਲੈ ਕੇ ਜਾਵੇ।
ਠੀਕ ਹੈ, ਥਣ ਚਾਰ ਹੀ ਹੈ, ਕੋਈ ਫੋਟ ਸਾਂਗ ਨਹੀਂ ਹਨਾ।
ਹਾਂ ਹਾਂ ਬਈ।
ਠੀਕ ਆ, ਆਪਾਂ ਜਿੱਥੋਂ ਖਰੀਦੀ ਖਰੀਦੀ ਹੈ ਉਹਨਾਂ ਨੇ ਇਹ ਦੱਸਿਆ ਵੀ ਮਾਂ ਥੱਲੇ ਚਾਲੀ ਕਿਲੋ ਦੁੱਧ ਸੀ,
ਹਾਂ ਬਈ, ਫਾਰਮ ਚੋਂ ਲੈਤੀਆਂ ਆਪਾਂ।
ਪਰ ਲੈਣ ਵਾਲਾ ਐ ਮੰਨ ਕੇ ਚੱਲੇ ਵੀ ਤੀਹ ਮੰਨ ਲਏ ਵੀ ਤੀਹ ਤੇ ਤੇ ਇੱਧਰ ਬਾਹਰ ਨੂੰ ਘੁਮਾ ਦੇ ਕਿਹੜਾ।
ਹਾਂ ਬਈ, ਦਸ ਬੱਚੀਆਂ ਲੈਤੀਆਂ ਸੀ ਬਈ ਆਹ। ਦਸ ਬੱਚੀਆਂ ਲੈਤੀਆਂ ਸੀ, ਪੰਜ ਬੱਚੀਆਂ ਵੀ ਆਪਾਂ ਦੇਤੀਆਂ।
ਠੀਕ ਹੈ, ਸੋ ਤੇਰਾਂ ਮਹੀਨੇ ਦਾ ਬੱਚਾ ਹਜੇ, ਤੇ ਕੱਦ ਕਾਠ ਦੇਖੋ ਜਿੱਦੇ ਪੁੱਤਾਂ ਦੀ।
ਹਾਂ ਬਈ। ਆ ਲੈ ਕੇ ਆ ਵੀ ਆਂਦੀਆਂ ਤਾਂ ਦਿੱਤੇ, ਮੈਂ ਵੀਡੀਓ ਬਣਾਉਂਗਾ, ਬਹੁਤ ਟਾਈਮ ਹੋ ਗਿਆ ਵੀਡੀਓ ਨਹੀਂ ਪਾਈ ਮੈਂ। ਹਾਂ ਹਾਂ,
ਠੀਕ ਹੈ, ਸੋ ਮਾੜਾ ਜਿਹਾ ਫੇਸ ਕੁਆਲਿਟੀ ਕਰ ਉਹਦੇ ਨੂੰ ਜਿਹੜਾ ਵੀਰ ਲੈ ਗਿਆ, ਤੇ ਮੂੰਹ ਮੱਥਾ ਦੇਖੋ ਜਮਾ ਕਿਆ ਬਾਤ।
ਜਾ ਦੀ ਬੱਚੀ ਬਈ, ਜਾਨ ਪੂਰੀ ਫੁੱਲ ਆ ਬੱਚੀ ਚ।
ਤੇ ਜਿੱਦੇ ਬੱਚੀ ਤਿੰਨ ਮਹੀਨਿਆਂ ਦੀ ਗੱਭਣ ਚੈੱਕ ਪਾਸ ਹੋਈ, ਇਹਨੇ ਉਦਾਂ ਹੀ ਮੰਨ ਕੇ ਚੱਲ ਗੱਲਾਂ ਕਰਾ ਦੇਣੀਆਂ।
ਉਹਦੀ ਲੱਖ ਦੀ ਬਾਈ, ਜਿਹਨੂੰ ਮਰਜ਼ੀ ਕਰਾ।
ਜਾਇਜ਼ ਗੱਲ ਆ ਜਮਾ। ਤੇ ਜਿੱਦੇ ਤਿਆਰ ਹੋ ਗਏ ਉਹਦੇ ਤਾਂ ਇਹ ਪੀੜੀ
ਅਸੀਂ ਮੈਂ ਤਾਂ ਲੈ ਦੇਣੀ ਨੀ ਗੱਬਣ ਨਾਲ, ਉਹ ਰੱਖੋ ਇਹਨੂੰ ਕੋਈ।
ਨਹੀਂ, ਜਾਇਜ਼ ਗੱਲ ਆ, ਤਿਆਰ ਕਰਕੇ ਇਹ ਜਾਂਦੀ ਆ ਡੇਢ ਪੌਣੇ ਦੋ ਲੱਖ ਦੇ ਭਾਅ ਜਦੋਂ ਜਾਂਦੀ ਆ।
ਹਾਂ, ਆ ਜਾਂਦੀਆਂ ਉਹ ਬਈ।
ਠੀਕ ਹੈ, ਸਾਈਜ਼ ਬਿਊਟੀ ਵਗੈਰਾ ਕਿਸੇ ਪਾਸਿਓਂ ਕੋਈ ਕਮੀ ਨਹੀਂ, ਬੇਝਿਜਕ ਹੋ ਕੇ ਬੰਦਾ ਆ ਜੇ, ਪੇਮੈਂਟ ਲਾਉਣੀ ਪਊ, ਚੀਜ਼ ਚੰਗੀ ਆ। ਮੂਹਰੋਂ ਇਹ ਵੀ ਮੰਨ ਕੇ ਚਲੋ ਮੰਦੇ ਭਾਅ ਕਿਸੇ ਨੇ ਦਿੱਤੀ ਕੋਈ, ਫਿਰ ਭਾਅ ਵੀ ਵਧੀਆ ਲੱਗਿਆ ਹੋਵੇ ਤੇ
ਥਣ ਚਾਰ ਹੀ ਆ ਬਈ। ਭਾਅ ਵੀ ਪੂਰਾ ਵਧੀਆ ਹੀ ਲੱਗਿਆ।
ਮੰਦੇ ਭਾਅ ਤੈਨੂੰ ਵੀ ਨਹੀਂ ਦਿੰਦਾ ਕੋਈ, ਫਿਰ ਇੰਨੀ ਪਾਲੇ।
ਨਾ ਹੁੰਦਾ ਵੜਨ ਵੀ ਨਹੀਂ ਦਿੰਦਾ ਬਈ।
ਜਾਇਜ਼ ਗੱਲ ਆ। ਤੇ
ਪੰਦਰਾਂ ਵੀਹ ਵਾਲਾ ਤਾਂ ਇਹਨਾਂ ਨੂੰ ਵੜਨ ਵੀ ਨਹੀਂ ਦਿੰਦਾ ਫਾਰਮ ਚ ਬਈ।
ਜੇ ਆਪਾਂ ਕਹੀਏ ਜੇ ਵੀਹ ਹਜ਼ਾਰ ਦੀ ਬੱਚੀ ਲੈਣ ਵਾਲਾ ਕਹਿੰਦਾ ਵੀ ਹੈ ਨਹੀਂ ਹਨਾ।
ਹਾਂ, ਅਗਲਾ ਕਹਿੰਦਾ ਬਈ ਦੰਦੀ ਨਹੀਂ ਹੁੰਦਾ, ਅੱਲਾ ਹੀ ਕਹਿ ਦਿੰਦਾ।
ਠੀਕ ਹੈ,
ਪਹਿਲੀ ਗੱਲ ਬਈ ਅੱਲਾ ਹੀ ਕਹਿ ਦਿੰਦਾ, ਵੀਹ ਵਾਲਾ ਤਾਂ ਬਈ ਹੈ ਨਹੀਂ ਡੰਗਰ, ਤੀਹ ਵਾਲਾ ਅੱਲਾ ਹੁਣ ਹੀ ਕਹਿੰਦਾ।
ਜਾਇਜ਼ ਗੱਲ। ਇਹਦਾ ਫਿਰ ਆਪਾਂ ਭਾਅ ਕੀ ਰੱਖਿਆ ਇਹਦਾ?
ਤੇ ਇਹਦਾ ਮਤਲਬ ਬੱਤੀ ਹਜ਼ਾਰ ਰੁਪਇਆ ਕਰ ਮਾਨ ਤਾਂ ਹੋਊ ਇਹਦੇ ਵਿੱਚੋਂ।
ਮਾਨਤਾਨ ਹੋ ਜਾਊਗਾ। ਠੀਕ ਹੈ, ਹੱਕ ਕੇ ਇਹਨੂੰ ਪਰੇ ਨੂੰ ਕਰ ਦੇ ਦੂਜੇ ਪਾਸੇ ਨੂੰ। ਸੋ ਫਿਰ ਬੱਤੀ ਹਜ਼ਾਰ ਰੁਪਇਆ ਚੀਜ਼ ਦੇ ਅਕੋਰਡਿੰਗ ਬਿਲਕੁਲ ਜਾਇਜ਼ ਰੇਟ ਆ ਪੁੱਤ ਨੇ ਮੰਗਿਆ ਇਹਨੇ, ਤੇ ਸਾਫ ਸੁਥਰੀ ਆ, ਕੋਈ ਫੋਟ ਸਾਂਗ ਨਹੀਂ।
ਹਾਂ ਹਾਂ ਬਈ, ਬਰੀਡ ਪੂਰੀ ਫੁੱਲ ਆ, ਬੱਚੇ ਆਪਣੀ ਵੇਖਦੇ ਸਾਰੀਆਂ ਆ, ਵੀਡੀਓ ਪਵਾਉਣੀ ਆ ਅੱਜ।
ਠੀਕ ਹੈ, ਠੀਕ ਹੈ, ਜਿੰਨੀ ਥਣ ਚਾਰ ਹੀ ਹੈ, ਥਣ ਦਾ ਬਸ ਦਿਖਾ ਦੇ।
ਥਾਣ ਚਾਰ ਹੀ ਆ ਭਰਾ। ਹਾਂ ਦੇ ਬਈ।
ਸੋ ਦੇਖੋ ਥਣ ਜਮਾ ਚਾਰ ਹਨਾ।
ਹਾਂ ਬਈ।
ਪਹਿਲੇ ਨੰਬਰ ਦੀ ਨਗੀਨਾ ਦਿਖਾਤਾ, ਬਹੁਤ ਵੀਰ ਕਹਿੰਦੇ ਕਿ ਚੰਗੀ ਬੱਚੀ ਲੈਣੀ ਕੱਚੀ, ਇਹ ਉਹ ਗੱਲ ਆ ਬਣਾ ਕੇ ਚੱਲ ਵੀ ਚੰਗੀ ਹਨਾ।
ਹਾਂ, ਹੁਣ ਯਾਰ ਤੂੰ ਨਾ ਮਾਰੇ, ਮੈਂ ਬੱਚੀ ਲੈ ਲਿਆ ਲਾ ਹੁਣ ਬਸ।
ਠੀਕ ਹੈ, ਜਮਾ ਜਾਇਜ਼ ਗੱਲ ਆ।
ਹਾਂ
ਤੇ ਅੱਗੇ ਦੋ ਨੰਬਰ ਜਿਹੜੀ ਦੇਖੀ ਆਪਾਂ,
ਬਈ, ਇਹਦੀ ਉਮਰ ਦਸ ਮਹੀਨਿਆਂ, ਦਸ ਗਿਆਰਾਂ ਮਹੀਨਿਆਂ ਦੀ ਆ।
ਦਸ ਗਿਆਰਾਂ ਮਹੀਨੇ। ਮਾੜੀ ਇੱਕ ਥਾਪੀ ਹੋਰ ਮਾਰੀ, ਥਣ ਜੇ ਅੱਧੇ ਕੁ ਦਿਖਾ ਦੇ, ਅੱਧੇ ਕੁ ਰਹਿ ਗਏ। ਸੋ ਦੇਖੋ ਝੋਲੀ ਬਿਲਕੁਲ ਚੰਗੀ ਆ, ਥਣ ਚਾਰ ਆ ਤੇ ਉਮਰ ਇਹਦੀ ਸਾਲ ਦੇ ਲਗਭਗ ਹੈਗੀ ਆ ਦਸ ਗਿਆਰਾਂ, ਅੰਦਾਜ਼ਾ ਸਾਲ ਦੀ ਮੰਨ ਕੇ ਚੱਲੇ ਬੰਦਾ।
ਹਾਂ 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 ਬਈ, ਸਾਲ ਕਦੇ ਹੈਗੀ ਆ। ਹਾਂ, ਸਾਲ ਦੀ ਮੰਨ ਕੇ ਚੱਲੇ ਆ ਬਈ।
ਦੰਦੋਂ ਕੱਚੀ ਖੀਰੀ ਜਮਾ।
ਦੰਦੋਂ ਕੱਚੀ ਸੀ ਬਈ, ਬਰੀਡ ਬਰੂਡ ਬੱਚੀ ਪੂਰੀ।
ਮੜਾ ਮੂੰਹ ਕਰੀ ਉਰੇ ਨੂੰ। ਸੋ ਦੇਖੋ ਫੇਸ ਕੁਆਲਿਟੀ ਵਗੈਰਾ ਕਿਆ ਬਾਤ ਆ, ਪੂਰੀ ਚੰਗੀ ਖੜਨੀ, ਕਿਆ ਬਾਤ ਆ।
ਮੂੰਹ ਦੇਖੋ ਬਈ ਸਾਰੇ ਬੱਚਿਆਂ ਦੇ।
ਤੇ ਇਹ ਵੀ ਦੋ ਨੰਬਰ ਤੇ ਮੰਨ ਕੇ ਚੱਲੋ ਵੀ ਜਿਵੇਂ ਉਹ ਕਰੀਟਾ ਟੌਪ ਮਾਡਲ ਸੀ, ਕੱਲਾ ਸਨਰੂਫ ਇਹਦੇ ਵਿੱਚ ਛੋਟਾ ਹਨਾ, ਉਹ ਚੀਜ਼ ਹੈ ਕਿ ਜਮਾ ਫੁੱਲ ਸਨਰੂਫ ਆ।
ਹਾਂ ਹਾਂ, ਆ ਜਦੋਂ ਗੱਟਾ ਫੀੜਾ ਤਿਆਰ ਤਾ ਆਦਾ ਲੋਕ ਬਈ ਐ ਕਹਿੰਦੇ ਬੱਚੀ ਦੇ ਦੇ।
ਜਾਇਜ਼ ਗੱਲ ਆ ਜਮਾ।
ਠੀਕ ਹੈ ਨਾ?
ਇਹਦਾ ਫਿਰ ਪੁੱਤ ਭਾ ਆਪਾਂ ਕੀ ਰੱਖਿਆ?
ਇਹ ਮੁੱਲ ਆਪਾਂ ਬੱਤੀ ਹਜ਼ਾਰ ਰੁਪਈਆ ਇਹਦਾ ਤਾਂ ਇਕੱਤੀ ਕਰ ਦਿੰਨੇ ਆ, ਤਾਂ ਤੀਹ ਦੇ ਦਾਂਗੇ ਯਾਰ।
ਇਹਦਾ ਤਾਂ ਯਾਰ ਇਕੱਤੀ ਕਰਦੇ ਫਿਰ, ਚੱਲ ਹਜ਼ਾਰ ਘੱਟ ਕਰ ਦੇ। ਸੋ ਵੀਰ ਕਹਿੰਦਾ ਤੀਹ ਦੀ ਦੇ ਦਾਂਗੇ ਜਮਾ, ਤੇ ਮਾਨਦਾਨ ਵਿੱਚ ਹੋਰ ਵੀ ਕਰ ਦੇਗਾ ਫਿਰ ਤੀਹ ਹਜ਼ਾਰ ਦੇ ਵਿੱਚ।
ਹਾਂ, ਮਾਂ ਤਾਂ ਹੋਰ ਵੀ ਕਰ ਦਾਂਗੇ ਯਾਰ।
ਇਹਦਾ ਭਾ ਆ ਗਿਆ ਬੱਤੀ ਤੇ ਇਹਦਾ ਤੀਹ, ਤੇ ਬੱਤੀ ਵਾਲੇ ਦਾ ਖਰਗੋਸ਼ ਵਾਂਗੂ ਕੰਨ ਖੜਿਆ, ਦੇਖੋ ਜਮਾ ਕਿਆ ਪਤਾ ਜਮਾ ਚੀਜ਼ ਚੀਜ਼ ਦਾ ਭਾਅ ਹੁੰਦਾ ਹਨਾ ਪੁੱਤ।
ਹਾਂ, ਕੰਨ ਦੇ ਬਈ ਦੇ।
ਤੇ ਅੱਗੇ ਤਿੰਨ ਨੰਬਰ ਤੇ ਆਪਾਂ ਜਿਹੜੀ ਦੇਖੀ ਨੇ।
ਬਈ ਦਸ ਮਹੀਨਿਆਂ ਦੀ ਉਮਰ ਆ ਬੱਚਿਆਂ ਦੇ, ਹੀਟ ਚ ਆਈ ਹੋਈ ਆ।
ਠੀਕ ਹੈ,
ਥਣ ਚਾਰ ਆ ਬਈ, ਝੋਲੀ ਬੱਚੀ ਪੂਰੀ ਫੁੱਲ ਆ ਇਹਦੀ।
ਠੀਕ ਆ, ਥਣ ਚਾਰ ਹੀ ਆ, ਝੋਲੀ ਬਹੁਤ ਖਬਰਦਾਰ ਆ ਪੁੱਤਾਂ ਦੀ ਦੀ।
ਝੋਲੀ ਦੇ ਬਈ ਕਿੰਨੀ ਆ। ਹਾਂ
ਤੇ ਇਹਦਾ ਪੁੱਤ ਭਾਅ ਆਪਾਂ ਕੀ ਰੱਖਿਆ?
ਬਈ, ਇਹਦਾ ਮੁੱਲ ਆਏਗਾ ਤੀਹ ਹਜ਼ਾਰ ਤੇ ਪੱਚੀ ਦੇ ਦਾਂਗੇ।
ਪੱਚੀ ਹਜ਼ਾਰ ਦੀ ਗੁੰਜਾਇਸ਼ ਵਿੱਚ ਹੋ ਜੂਗੀ,
ਹਾਂ ਹਾਂ ਬਈ, ਲੈ ਕਹਿੰਦੇ ਮੁੱਲ ਵਾਲੇ ਐ ਵੀਡੀਓ ਚ ਬਈ ਬੱਸੀਆਂ ਵਾਲੀਆਂ ਬਰੀਡ ਵਾਲੀਆਂ ਆ ਬਈ, ਮਸਾਂ ਲਿਆਉਣੀਆਂ ਪੈਂਦੀਆਂ ਇਹ ਵੀ।
ਦਿੰਦਾ ਵੀ ਹੈ ਨਹੀਂ ਮੂਹਰੇ ਹਨਾ। ਸੋ ਜਦੋਂ ਕਹਿੰਦਾ ਚੀਜ਼ ਚੰਗੀ ਹੋਵੇ ਹਨਾ, ਫਿਰ ਭਾਅ ਤਾਂ ਲਾਉਣੇ ਪੈਂਦਾ ਜਮਾਂ।
ਹਾਂ, ਉਹਦਾ ਬਈ ਫਾਰਮ ਹੀ ਵੇਚ ਗਿਆ ਤਾਂ ਦੇ ਗਿਆ, ਊਂ ਨਹੀਂ ਦਿੰਦਾ ਅੱਲਾ ਇਹ ਜਿਹੀਆਂ ਬੱਚੀਆਂ।
ਠੀਕ ਹੈ, ਠੀਕ ਹੈ। ਸੋ ਦੇਖੋ ਮੂੰਹ ਮੱਥਾ ਚੰਗਾ ਸਾਫ ਸੁਥਰਾ,
ਉਹ ਇਹੋ ਜਿਹੀ ਬੱਚੀ ਵੀ ਦਿੰਦਾ, ਕਹਿੰਦਾ ਕਾਲੀ ਆ, ਇਹੋ ਜਿਹੀ ਵੀ ਨੀ ਦਿੰਦਾ ਬਈ ਹੁਣ ਤਾਂ ਲੈ ਦਸ ਹਜ਼ਾਰ ਦੀ ਦਾ।
ਜਾਇਜ਼ ਗੱਲ। ਠੀਕ ਹੈ, ਇਹਦਾ ਭਾਅ ਪੱਚੀ ਹਜ਼ਾਰ ਰੁਪਇਆ ਹਨਾ।
ਹਾਂ
ਤੇ ਰਾਜੀ ਰੂਜੀ ਬੂਥੀ ਬਾਥੀ ਦੀ ਬਹੁਤ ਚੰਗੀ ਆ, ਤੇ ਖੜਨੀ ਖੁੜਨੀ ਦੇਖੋ ਜਮਾ ਬੈਕ ਸਾਈਡ ਤੋਂ।
ਹਾਂ,
ਤੇ ਉਹ ਪਹਿਲੇ ਨੰਬਰ ਵਾਲੇ ਦੇ ਪੁੱਤਾਂ ਦੀ ਮੈਨੂੰ ਖਿੱਚੀ ਜਾਂਦੀ ਹੈ, ਕਿਆ ਬਾਤਾਂ।
ਜਮਾਂ ਹੀ ਬਈ ਇਹਦਾ
ਤੇ ਉਹ ਦੇਖੋ ਖੜੀ ਦੇਖੋ ਜਿਵੇਂ ਕਿਆ ਬਾਤਾਂ, ਜਿਹੜਾ ਲੈ ਗਿਆ ਵੇਚਦਾ ਨਹੀਂ, ਜਿਹੜਾ ਰਹਿ ਗਿਆ ਉਹ ਕਹੂਗਾ ਇਹਦੇ ਨਾਲ ਦੀ ਲਿਆ ਦੀ, ਉਹ ਉਹ ਮਿਲਣੀ ਕੋਈ ਨਹੀਂ।
ਦੇਖ ਬਈ ਵੇਚਦਾ ਨਹੀਂ। ਹਾਂ ਹਾਂ, ਆ ਸੱਤ ਮਹੀਨਿਆਂ ਦੀ ਆ ਬਈ।
ਅੱਗੇ ਗੱਲ ਕਰੀਏ ਹੁਣ ਆਪਾਂ ਚਾਰ ਨੰਬਰ ਦੀ, ਸੱਤ ਮਹੀਨੇ ਉਮਰ ਆ, ਤੇ ਥਣ ਦਿਖਾ ਦੇ ਪਹਿਲਾਂ, ਕੋਈ ਵੋਟ ਸਾਂਗ ਤਾਂ ਨਹੀਂ।
ਹਾਂ, ਥਣ ਚਾਰ ਹੀ ਇਹਦੇ ਤਾਂ ਬਈ।
ਥਣ ਇਹਦੇ ਵਿੱਚ ਆ ਰਹੀ ਆ।
ਹਾਂ ਬਈ।
ਫਿਰ ਗੌਰ ਗੁਰ ਫਿਰ ਪੂਰੀ ਫੁੱਲ ਕਰਕੇ ਲਿਆਉਣਾ ਹੈ, ਇਕੱਲੇ ਜਾਣਾ ਕਿ ਹੁੰਦਾ ਨਾਲ ਕੋਈ?
ਹਾਂ ਹਾਂ ਬਈ। ਬਈ ਇੱਕ ਹੋਰ ਹੁੰਦਾ ਨਾਲ ਦਾ।
ਠੀਕ ਹੈ, ਉਹ ਵੀ ਪਾਰਟਨਰ ਛੋਟਾ ਜਿਹਾ ਕਿ ਤੇਰੇ ਨਾਲੋਂ ਵੱਡਾ ਬੰਦਾ?
ਹਾਂ, ਬਈ ਬਈ ਛੋਟਾ ਜਿਹਾ ਹੀ ਆ ਬਈ।
ਠੀਕ ਹੈ, ਸਰ ਦੋ ਪਾਰਟਨਰ ਵਾਲੇ ਵੇ ਹੈ।
ਹੂੰ, ਹਾਂ ਹਾਂ ਬਈ।
ਠੀਕ ਹੈ, ਸੋ ਫਿਰ ਵਧੀਆ ਗੱਲ ਆ, ਜਿਵੇਂ ਮੰਨ ਕੇ ਚਲੋ ਜਵਾਕ ਨਵੇਂ ਇਸ ਕੰਮ ਦੇ ਵਿੱਚ ਪੈਂਦੇ, ਕੰਮ ਨਹੀਂ ਮਾੜਾ ਹੁੰਦਾ।
ਹੁਣ ਬਈ ਗਾਂ ਵੀ ਲੈ ਲੈਣੇ ਆਪਾਂ ਸੱਜਰ ਦੀ।
ਠੀਕ ਹੈ, ਮੰਨ ਲਾ ਸੱਤਰ ਪਝੱਤਰ ਵਾਲਾ ਭਾਅ ਵੀ ਲੈ ਲੈਂਦਾ ਤੂੰ,
ਹਾਂ ਬਈ। ਹਾਂ ਹਾਂ ਬਈ, ਲੱਖ ਵਾਲੀ ਗਾਂ ਵੀ ਲੈ ਲਾਂਗੇ, ਹੋਵੇ ਬਈ ਚੰਗੀ ਬਈ।
ਜਾਇਜ਼ ਗੱਲ ਆ ਜਮਾਂ।
ਹੂੰ,
ਤੇ ਪੜ੍ਹਾਈ ਫਿਰ ਛੱਡਤੀ ਕਿ ਚੱਲਦੀ ਆ ਨਾਲ?
ਨਾ ਚੱਲਦੀ ਆ ਬਈ।
ਠੀਕ ਆ, ਪੜ੍ਹੀ ਵੀ ਚੱਲ ਪੁੱਤ ਨਾਲ। ਤੇ ਚਾਰ ਨੰਬਰ ਵਾਲੀ ਦੀ ਉਮਰ ਹੈਗੀ ਸੱਤ ਅੱਠ ਮਹੀਨੇ ਹਨਾ, ਤੋਰੀ ਫਿਰ ਬਾਹਰ ਨੂੰ।
ਹਾਂ ਹਾਂ,
ਸੋ ਅੱਗੇ ਫੇਸ ਕੁਆਲਿਟੀ ਵਗੈਰਾ ਦੇਖ ਸਕਦੇ ਚਾਰ ਨੰਬਰ ਵਾਲੀ ਬੱਚੀ ਦੀ, ਇਹ ਵੀ ਬਹੁਤ ਚੰਗੀ ਕਿਆ ਬਾਤ ਹੈ, ਵੀ ਚੰਗੀ ਮੰਨ ਕੇ ਚੱਲੋ ਘਰ ਦਾ ਸ਼ਿੰਗਾਰ ਬਣਨ ਵਾਲੀ ਆ। ਤੇ ਇੱਕ ਮੇਨ ਚੀਜ਼ ਆਪਾਂ ਦੇਖੀਏ, ਮੂੰਹ ਮੱਥੇ ਦੀ ਚੰਗੀ ਤੇ ਰੇਲ ਦੀ ਲੀਹ ਵਾਂਗੂ ਜਮਾ ਆ ਹੱਡੀ ਰੀਲ ਦੀ ਸਿੱਧੀ ਜਾਂਦੀ ਹੈ, ਕੋਈ ਲੇਦਾ ਪਾਣੀ, ਕੋਈ ਉੱਚਾ ਪਾਣੀ। ਇਹ ਸਟਾਰਟਿੰਗ 'ਚ ਪਤਾ ਲੱਗ ਗਿਆ, ਜਿਵੇਂ ਕਹਿੰਦੇ ਪਿੰਡ ਵੜਦੇ ਘੀਰਾਂ ਤੋਂ ਪਤਾ ਲੱਗ ਜਾਂਦਾ ਪਿੰਡ ਕਿਹੋ ਜਿਹਾ, ਉਸ ਟਾਈਪ ਆ।
ਹਾਂ,
ਬੱਚਿਆਂ ਦੀ ਮੰਨ ਕੇ ਚਲੋ ਪਰਖੇ ਤੋਂ ਪਤਾ ਲੱਗ ਜਾਂਦਾ ਵੀ ਵੱਡੀ ਹੋਈ ਢੂਹੀ ਚੱਕੂਗੀ ਜਾਂ ਰੱਖੂਗੀ ਇਹ। ਤੇ ਇਹ ਸੀਗੀ ਚੌਥੇ ਨੰਬਰ ਤੇ ਪੁੱਤਾਂ ਦੀ। ਇਹਦਾ ਪੁੱਤ ਭਾ ਆਪਣਾ ਕੀ ਦੱਸਿਆ ਸੀ?
ਇਹਦੇ ਮੈਨੂੰ ਤੇਈ ਹਜ਼ਾਰ ਰੁਪਏ ਕਰਦੇ ਯਾਰ।
ਚੱਲ ਇੱਕੀ ਬਾਈ ਦੀ ਦੇ ਦਾਂਗੇ ਵੀ।
ਚੱਲ ਦੇ ਦਾਂਗੇ।
ਠੀਕ ਹੈ, ਅੱਗੇ ਆ ਗਈ ਪੰਜਵੇਂ ਨੰਬਰ ਤੇ।
ਇਹਦੇ ਵੀ ਛੇ ਮਹੀਨੇ ਸੱਤ ਮਹੀਨੇ।
ਠੀਕ ਹੈ, ਥੋੜੀ ਲਿੱਸੀ ਰਹੀ ਵੀ ਹੈ ਹਨਾ।
ਲੱਸੀ ਰਹਿ ਗਈ ਥੋੜੀ ਯਾਰ।
ਠੀਕ ਹੈ, ਥਣ ਚ ਆ ਰਹੀ ਹੈ।
ਛਣ ਚ ਆ ਰਹੀ ਬੱਚੀਆਂ ਵੱਧ ਪੈਣ ਕਰਕੇ ਵਿਚਾਲੇ ਕੁੱਟੀ ਗਈ ਯਾਰ ਬੱਚੀ ਅਸਲ।
ਠੀਕ ਹੈ, ਥਣ ਚ ਆ ਰਹੀ ਹੈ ਇਹਦੇ।
ਹਾਂ, ਛਣ।
ਇਹਦਾ ਫਿਰ ਮੁੱਲ ਕੀ ਹੈ? ਥੋੜੀ ਲਿੱਸੀ ਹੈ ਇਹ।
ਇਹਦਾ ਮੁੱਲ ਬਾਈ ਹਜ਼ਾਰ ਰੁਪਇਆ।
ਚੱਲ ਵੀਹ ਦੀ ਇਹ ਦੇ ਦਾਂਗੇ। ਜੇ ਕੋਈ ਇਕੱਠੀਆਂ ਵਾਲਾ ਆ ਗਿਆ, ਇਕੱਠੀਆਂ ਸਾਰੇ ਦੇ ਦਾਂਗੇ।
ਹਾਂ, ਸਾਰੇ ਇਕੱਠੀਆਂ ਦੇ ਕੇ ਤੋਰਾਂ ਜਾਂਦੇ ਸੀ ਯਾਰ।
ਚੱਲ ਤੈਨੂੰ ਪੰਜ ਚਾਰ ਹਜ਼ਾਰ ਬਣਦਾ ਸਾਰੇ ਦੇ ਦੇਗਾ।
ਹਾਂ ਹਾਂ ਬਾਈ।
ਠੀਕ ਹੈ, ਸੋ ਤੋਰਾ ਵਗੈਰਾ ਪਿੱਠ ਪੁੱਠ ਦੇ ਬਣਤਰ ਲੱਤ ਲੁੱਤ ਬਹੁਤ ਚੰਗੀ ਦੀ ਹੈ ਤੇ ਬੋਦੀ ਬਾਦੀ ਚੰਗੀ ਹੈ। ਤੇ ਬਾਕੀ ਮੇਨ ਚੀਜ਼ ਆਪਾਂ ਨੇ
ਬਈ ਆਪਾਂ ਦੋ ਬੱਚਿਆਂ ਦਾ ਟੀਕਾ ਭਰਾਇਆ ਹੋਇਆ ਸੀਗਾ ਨਾ, ਦੋਨੇ ਹੀ ਗੱਭਣਾਂ ਨਿਕਲੀਆਂ ਜਾ ਕੇ।
ਜਿਹੜਾ ਆਪਾਂ ਦੱਸਿਆ ਸੀਗਾ ਹਾਂ।
ਹਾਂ, ਇੱਕ ਆਪਾਂ ਤੋਂ ਐਰ ਸ਼ਹਿਰ ਦੱਸੀ ਸੀ ਬੱਸੀ, ਉਹ ਹੁਣ ਤਿੰਨ ਮਹੀਨੇ ਦੀ ਗੱਭਣ ਚੱਕ ਪਾਸ।
ਠੀਕ ਹੈ, ਤੇ ਫੋਨ ਲੱਗਦਾ ਦੱਸਿਆ ਕਹਿੰਦੇ ਗੱਭਣਾ।
ਹਾਂ, ਉਹ ਤੋਂ ਬਾਅਦ ਉਹਨਾਂ ਤੋਂ ਬਾਅਦ ਇੱਕ ਬੱਚੀ ਹੋਰ ਦੇਤੀ ਸੀਗੀ, ਮਹੀਨਾ ਬਾਅਦ ਟੀਕਾ ਲੱਗੇ ਨੂੰ, ਉਹ ਵੀ ਗੱਭਣ ਨਿਕਲੀ ਆ ਜਾ ਕੇ।
ਠੀਕ ਹੈ, ਕਈ ਵਾਰ ਗੱਭਣ ਵੀ। ਠੀਕ ਹੈ, ਠੀਕ ਹੈ। ਸੋ ਫਿਰ ਕਈ ਵਾਰ ਆਪਾਂ ਕਹਿ ਦਿੰਦੇ ਵੀ ਇਕੱਲਾ ਆਪਾਂ ਵੀ ਟੀਕਾ ਭਰਿਆ ਵਾ ਕਹਿ ਦਿੰਦੇ ਆ, ਇਹ ਦੂਗਾ ਆਪਣੀ ਕਿਸਮਤ ਮੱਥੇ ਤਕਦੀਰ ਕੰਮ ਕਰਦੀ ਹੈ।
ਹਾਂ ਹਾਂ। ਇੱਕ ਚਿੱਟੀ ਬੱਚੀ ਸੀ, ਉਹ ਸਮਰ ਗਈ ਹੁਣ।
ਠੀਕ ਹੈ, ਤੇ ਨੰਬਰ ਬੋਲੀ ਦੁਬਾਰੇ ਆਪਣਾ।
ਨੱਬੇ ਚਾਰ ਪੰਦਰਾਂ ਬਈ ਤਰੇਹਠ ਇੱਕ ਸਤਾਰਾਂ ਬਈ।
ਜੇ ਕਿਸੇ ਨੇ ਬੱਚਿਆਂ ਬੁੱਚਿਆਂ ਵੇਚਣੇ ਹੋਣ ਤਾਂ ਵੀ ਖਰੀਦ ਲਾਂਗੇ।
ਹਾਂ ਹਾਂ, ਗਾਂ ਹੋਵੇ ਬਈ, ਉਹ ਵੀ ਲੈ ਲਾਂਗੇ।
ਠੀਕ ਹੈ, ਸੋ ਬੱਚਿਆਂ ਨਾਲ ਜ਼ਰੂਰ ਸੰਪਰਕ ਕਰਿਓ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ।